ਅਗਲੀ ਖਬਰ ਆਪਣੇ ਗੁਆਂਢੀ ਮੁਲਕ Mexico ਤੋਂ ਆ ਰਹੀ ਆ। Mexico ਤੇ ਅਮਰੀਕਾ ਤੇ ਕੈਨੇਡਾ 'ਚ ਕਾਫੀ ਜ਼ਿਆਦਾ ਖੜਕ ਪਈ ਆ। ਪ੍ਰੈਜ਼ੀਡੈਂਟ ਅਮਲੋ ਜੋ ਆ, ਐਂਡਰਸ ਮੈਨੂਅਲ ਲੋਪੇਜ਼ ਓਬਰਾਡੋਰ, ਉਹਨਾਂ ਨੇ ਉੱਥੇ ਦਾ ਜਿਹੜਾ ਜੁਡੀਸ਼ੀਅਲ ਸਿਸਟਮ ਆ, ਉਹਦੇ ਵਿੱਚ ਮੈਸਿਵ ਚੇਂਜਸ ਲਿਆਉਣ ਦੀ ਜਿਹੜੀ ਗੱਲ ਕੀਤੀ ਹੈਗੀ ਆ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਜੱਜ ਆ ਉਹਨਾਂ ਦੀ ਟਰਮ ਖਤਮ ਹੋ ਜਾਊਗੀ। ਇਹਦੇ ਸੰਬੰਧ ਦੇ ਵਿੱਚ ਯੂ ਐਸ ਨੇ ਕਾਫੀ ਜਿਹੜਾ ਆ ਕ੍ਰਿਟੀਸਾਈਜ਼ ਕੀਤਾ ਵੀ ਛੇ ਸਾਲ ਤੁਸੀਂ ਮਹਾਰਾਜ ਪ੍ਰੈਜ਼ੀਡੈਂਟ ਰਹੇ ਆ ਤੇ ਹੁਣ ਜਦੋਂ ਤੁਹਾਡੀ ਟਰਮ ਖਤਮ ਹੋ ਰਹੀ ਆ ਤੇ ਜਾਂਦੇ ਜਾਂਦੇ ਜਿਹੜੇ ਇਦਾਂ ਦੇ ਤੁਸੀਂ ਜਿਹੜੇ ਆ ਉਹ ਆਪਣਾ ਲਾਅ ਆ ਉਹ ਪਾਸ ਕਰਨ ਜਾ ਰਹੇ ਆ, ਜਿਹਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੱਜ ਆ ਉਹ ਆਪਣੀਆਂ ਜੌਬਸ ਲੂਜ਼ ਕਰ ਜਾਣਗੇ। ਕੱਲਾ ਅਮਰੀਕਾ ਨਹੀਂ, ਈਵਨ ਕੈਨੇਡਾ ਦੀ ਸਰਕਾਰ ਨੇ ਵੀ ਜਿਹੜਾ ਕ੍ਰਿਟੀਸਾਈਜ਼ ਕੀਤਾ। ਇਸ ਤੋਂ ਬਾਅਦ ਜਿਹੜੇ ਪ੍ਰੈਜ਼ੀਡੈਂਟ ਐਮਲੋ ਆ Mexico ਦੇ, ਉਹ ਕਹਿੰਦੇ ਨਹੀਂ ਭਾਈ, ਸਾਡਾ ਜਿਹੜਾ ਮੁਲਕ ਆ ਉਹ ਆਜ਼ਾਦ ਮੁਲਕ ਆ ਤੇ ਤੁਸੀਂ ਸਾਨੂੰ ਡਿਕਟੇਟ ਕਰ ਨਹੀਂ ਸਕਦੇ। ਤੇ ਈਵਨ ਇੱਥੋਂ ਤੱਕ ਉਹਨੇ ਕਹਿ ਦਿੱਤਾ ਵੀ ਸਾਡਾ ਜਿਹੜਾ ਯੂ ਐਸ ਦੀ ਜਿਹੜੀ ਐਮਬੈਸੀ ਆ ਉਹਦੇ ਨਾਲ ਪੌਜ਼ ਹੋਣ ਜਾ ਰਿਹਾ ਆ। ਪੌਜ਼ ਦਾ ਮਤਲਬ ਇਹ ਆ ਵੀ ਅਸੀਂ ਬ੍ਰੇਕ ਲੈਣ ਜਾ ਰਹੇ ਆ। ਸੋ ਇਹਦਾ ਮਤਲਬ ਇਹ ਆ ਵੀ ਕਾਫੀ ਜ਼ਿਆਦਾ ਜਿਹੜੇ ਰਿਲੇਸ਼ਨ ਆ ਯੂ ਐਸ ਤੇ ਕੈਨੇਡਾ ਦੇ ਨਾਲ ਹੁਣ ਐਨ ਖੜ ਗਏ ਹੈਗੇ ਆ ਇਸ ਇਸ਼ੂ ਨੂੰ ਲੈ ਕੇ। ਜਿਹੜੀ ਕੈਨੇਡੀਅਨ ਐਮਬੈਸੀ ਆ, ਉੱਥੇ ਉਹਨਾਂ ਦੇ ਜਿਹੜੇ ਐਮਬੈਸਡਰ ਆ ਕਲਾਰਕ, ਉਹਨਾਂ ਨੇ ਵੀ ਜਿਹੜਾ ਇਨਵੈਸਟਰਸ ਹੈਗੇ ਆ ਉਹਨਾਂ ਨੂੰ, ਕੈਨੇਡੀਅਨ ਇਨਵੈਸਟਰਸ ਜਿਹੜੇ Mexico ਦੇ ਵਿੱਚ ਆ, ਉਹਨਾਂ ਨੂੰ ਦੱਸਿਆ ਵੀ ਇਹ ਬਹੁਤ ਵੱਡਾ ਕੰਸਰਨ ਹੈਗਾ ਜੁਡੀਸ਼ੀਅਲ ਓਵਰਹਾਲ ਦਾ। ਸੋ ਜਾਂਦੇ ਜਾਂਦੇ ਜਿਹੜੇ ਆ ਲੋਪੇਜ਼ ਓਬਰਾਡੋਰ ਇਹ ਇਹ ਚੇਂਜਸ ਲਿਆਉਣ ਜਾ ਰਹੇ ਆ, ਪਰ ਇਸ ਦਾ ਬਾਈਡਨ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਕੈਨੇਡਾ ਦੀ ਸਰਕਾਰ ਵੱਲੋਂ ਕਾਫੀ ਜ਼ਿਆਦਾ ਜਿਹੜਾ ਆ ਕ੍ਰਿਟਿਸਿਜ਼ਮ ਹੋ ਰਿਹਾ ਆ। Mexico ਵਾਲੇ ਕਹਿ ਰਹੇ ਆ ਸਾਡੀ ਸੋਵਰਨਟੀ ਹੈਗੀ ਆ, ਅਸੀਂ ਜੋ ਚਾਹੀਏ ਉਹ ਕਰ ਸਕਦੇ ਹੈਗੇ ਆ, ਪਰ ਸਭ ਤੋਂ ਵੱਡੀ ਪ੍ਰੋਬਲਮ ਅਮਰੀਕਾ ਦੇ ਲਈ ਜੋ Mexico ਤੋਂ ਡਰੱਗ ਆਉਂਦੀ ਹੈਗੀ ਆ, ਖਾਸ ਕਰਕੇ ਫੈਂਟਲਿਨ, ਜਿਹਦੇ ਨਾਲ ਇੱਕ ਲੱਖ ਦੇ ਕਰੀਬ ਲੋਕਾਂ ਦੀ ਹਰ ਸਾਲ ਮੌਤ ਹੁੰਦੀ ਆ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਆਪਾਂ ਖਬਰਾਂ ਵੀ ਸਾਂਝੀਆਂ ਕੀਤੀਆਂ ਸੀ, ਜਿਹੜਾ ਉੱਥੇ ਦਾ ਸਭ ਤੋਂ ਵੱਡਾ ਡਰੱਗ ਲਾਰਡ ਆ ਜਿਹੜਾ ਆਲਰੇਡੀ ਅਮਰੀਕਾ ਦੀ ਜੇਲ੍ਹ ਦੇ ਵਿੱਚ ਜਾਂ ਉਸ ਦੇ ਮੁੰਡੇ ਨੇ ਦੂਜੇ ਨੂੰ ਨਾਲ ਇੱਕ ਡਰੱਗ ਲਾਰਡ ਨੂੰ ਲੈ ਕੇ ਇਹਨਾਂ ਨੇ ਜਹਾਜ਼ ਹੀ ਇੱਥੇ ਲਿਆਂਦਾ ਸੀ।
ਸਿਨੋਲਾ ਡਰੱਗ ਕਾਰਟਲ ਦਾ,
ਸੋ ਉਹ ਵੀ ਇੱਕ ਬਹੁਤ ਵੱਡਾ ਜਿਹੜਾ ਇਸ਼ੂ ਬਣਿਆ ਸੀਗਾ।
ਜੀ ਬਿਲਕੁਲ। ਸੋ ਕ੍ਰਾਸ ਬਾਰਡਰ ਜਿਹੜੀ ਇਹ ਇਸ ਟਾਈਮ ਆ, ਆਪਾਂ ਹੁਣ ਥੋੜੇ ਦਿਨ ਪਹਿਲਾਂ ਹਦਵਾਣਿਆਂ ਦੀਆਂ ਸੈਲਰੀਆਂ ਦੀਆਂ ਗੱਲਾਂ ਨਹੀਂ ਸੀ ਕੀਤੀਆਂ ਵੀ ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਮੈਥ ਲਗਾ ਕੇ ਜਿਹੜੀ ਉਹ ਪਹੁੰਚ ਰਹੀ ਸੀਗੀ। ਸੋ ਇਹ ਚੀਜ਼ਾਂ ਜਿਹੜੀਆਂ ਇਸ ਟਾਈਮ ਉੱਥੇ ਚੱਲ ਰਹੀਆਂ ਹੈਗੀਆਂ।
ਜਾਂ ਸੋ ਉੱਥੇ ਦਾ ਜਿਹੜਾ ਜੁਡੀਸ਼ੀਅਲ ਸਿਸਟਮ ਆ, ਕਹਿੰਦੇ ਉਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪੰਜ ਹਜ਼ਾਰ ਦੇ ਕਰੀਬ ਜੱਜ ਜੋ ਸੁਪਰੀਮ ਕੋਰਟ ਤੋਂ ਲੈ ਕੇ ਲੋਕਲ ਡਿਸਟ੍ਰਿਕਟ ਕੋਰਟ ਤੱਕ ਹੈਗੇ ਆ, ਉਹ ਆਪਣੀਆਂ ਜੌਬਸ ਲੂਜ਼ ਕਰ ਜਾਣਗੇ। ਪਿਛਲੇ ਐਤਵਾਰ ਲਗਭਗ ਮੈਕਸੀਕੋ ਦੇ ਵੀਹ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਜਿਹੜੇ ਪ੍ਰੋਟੈਸਟ ਆ ਉਹ ਹੋਏ ਹੈਗੇ।
ਜੀ, ਕਹਿੰਦੇ ਵੀ ਲਾਸਟ ਕਰੂਸੇਡ ਆ ਮੈਕਸੀਕੋ ਦੇ ਪ੍ਰੈਜ਼ੀਡੈਂਟ ਐਲਮੋ ਦਾ, ਕਿਉਂਕਿ ਆਲਰੇਡੀ ਉੱਥੇ ਬੀਬੀ ਇੱਕ ਨਵੀਂ ਰਾਸ਼ਟਰਪਤੀ ਚੁਣੀ ਜਾ ਚੁੱਕੀ ਆ, ਉਸਨੇ ਕਾਰਜਕਾਲ ਜਿਹੜਾ ਉਹ ਸਾਂਭ ਲੈਣਾ ਆ। ਸੋ ਦੇਖੋ ਕੀ ਬਣਦਾ ਆ। ਅਮਰੀਕਾ ਦਾ ਸਭ ਤੋਂ ਵੱਡਾ ਕਹਿ ਲਓ ਵੀ ਇਹ ਪਾਰਟਨਰ ਆ ਇਸ ਦੇ ਵਿੱਚ ਐਕਸਪੋਰਟ ਇੰਪੋਰਟ ਨੂੰ ਲੈ ਕੇ। ਸੋ ਦੇਖੋ ਕੀ ਬਣਦਾ। ਮੈਕਸੀਕੋ ਦੇ ਵਿੱਚ ਕੋਈ ਵੀ ਤੜਥੱਲੀ ਹੁੰਦੀ ਆ ਤੇ ਉਹਦੀਆਂ ਜਿਹੜੀਆਂ ਵੇਵਸ ਆ, ਉਹਦੀਆਂ ਜਿਹੜੀਆਂ ਕਹਿ ਲਓ ਵੀ ਅਸਰ ਆ, ਉਹ ਅਮਰੀਕਾ ਦੇ ਵਿੱਚ ਵੀ ਆਪਾਂ ਨੂੰ ਨਜ਼ਰ ਆਉਂਦਾ ਹੈ।